ਸਿੱਖ ਜਥੇਬੰਦੀ Dal Khalsa ਵੱਲੋਂ 5 ਦਸੰਬਰ ਨੂੰ ਮੋਗੇ ਵਿਖੇ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ ਸਮੂਹ ਸਿੱਖ ਜਥੇਬੰਦੀਆਂ ਅਤੇ Punjab ਦਰਦੀਆਂ ਨੂੰ ਪਹੁੰਚਣ ਦੀ ਅਪੀਲ ਵੀ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ Dal Khalsa ਦੇ ਆਗੂ Parmjit SIngh Mand ਨੇ ਕਿਹਾ ਕਿ ਸਿੱਖਾਂ ਨੂੰ ਗੈਂਗਸਟਰ ਬਣਾ ਕੇ ਪ੍ਰਚਾਰਨ ਦੀ ਕੋਝੀ ਸਾਜ਼ਿਸ਼ ਹੋ ਰਹੀ ਹੈ। ਉਹਨਾਂ ਕੈਨੇਡਾ ਘਟਨਾ ਬਾਰੇ ਬੋਲਦਿਆਂ ਕਿਹਾ ਕਿ ਹਿੰਦੂਤਵੀ ਮੀਡੀਆ ਵੱਲੋਂ ਕੈਨੇਡਾ ਵਿਖੇ ਹੋਏ ਸਿੱਖ ਹਿੰਦੂ ਮਸਲੇ ਨੂੰ ਜਾਣ-ਬੁੱਝ ਕੇ ਉਛਾਲਿਆ ਜਾ ਰਿਹਾ ਹੈ। ਇਸ ਮੌਕੇ Dal Khalsa ਦੇ ਆਗੂ ਭਾਈ Kanwarpal Singh ਨੇ ਕਿਹਾ ਕਿ ਸਿੱਖਾਂ ਨੇ ਪਿਛਲੇ 40 ਸਾਲਾਂ ਦੇ ਸੰਘਰਸ਼ ਵਿੱਚ 40,000 ਤੋਂ ਵੱਧ ਸ਼ਹੀਦੀਆਂ ਪਾਈਆਂ ਹਨ। ਹੁਣ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਭਾਰਤ ਵੱਲੋਂ ਕਰਵਾਇਆ ਗਿਆ ਤਾਂ ਕੈਨੇਡਾ ਨੇ ਭਾਰਤ ਨਾਲ ਆਪਣੇ ਰਿਸ਼ਤੇ ਵਿਗਾੜ ਲਏ, ਪਰ Punjab ਇਸ ਮਸਲੇ ਤੇ ਚੁੱਪ ਹੈ। ਕੈਨੇਡਾ ਦੀ ਪਾਰਲੀਮੈਂਟ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ, ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਇਸ ਮਸਲੇ ਤੇ ਚੁੱਪੀ ਕਿਉਂ ਹੈ?
ਵਾਹਿਗੁਰੂ ਜੀ ਕੀ ਫਤਿਹ। Dal Khalsa ਦੇ ਸੱਦੇ ਤੇ ਇਸ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਸਾਰੇ ਪੱਤਰਕਾਰਾਂ ਨੂੰ ਜੀ ਆਇਆਂ ਆਖਦੇ ਹਾਂ। ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿੱਥੇ ਪੰਥ ਅਤੇ Punjab ਦੇ ਬਣੇ ਹੋਏ ਮੌਜੂਦਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਹਾਲਾਤ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਮੁਖਾਤਬ ਹੋਣ ਦੇ ਲਈ ਕੀਤੀ ਜਾਏਗੀ, ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ Dal Khalsa ਵੱਲੋਂ ਪੰਥ ਤੇ Punjab ਦੇ ਮਸਲਿਆਂ ਨੂੰ ਨਜਿੱਠਣ ਦੇ ਲਈ ਜੋ ਪ੍ਰੋਗਰਾਮ ਉਲੀਕੇ ਗਏ ਨੇ, ਉਹਨਾਂ ਦੀ ਜਾਣਕਾਰੀ ਹਿੱਤ ਸੱਦੀ ਗਈ ਹੈ। ਅਸੀਂ ਇਹ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ 15 ਅਗਸਤ 1947 ਨੂੰ ਜਦੋਂ ਪੰਜਾਬੀਆਂ ਦੀ ਔਰ ਖਾਸ ਤੌਰ ਦੇ ਉੱਤੇ ਸਿੱਖਾਂ ਦੀ ਇੱਕ ਵੱਡੀ ਗਿਣਤੀ ਨਵੇਂ ਵਸੇਬੇ ਦੇ ਨਾਂ ਦੇ ਉੱਤੇ ਉੱਜੜ ਕੇ ਇੱਧਰ ਆਈ ਆ ਤੇ ਇੱਕ ਆਸ ਦੇ ਨਾਲ ਆਈ। ਉਹ ਆਸ ਜਿੱਥੇ ਆਪਣੇ ਰੀਤੀ ਰਿਵਾਜਾਂ ਨੂੰ ਸਾਂਭਣ ਦੀ ਸੀ, ਉੱਥੇ ਸਭ ਤੋਂ ਵੱਡੀ ਆਸ ਸੀ ਕਿ ਉਹਨਾਂ ਦਾ ਆਪਣਾ ਧਰਮ, ਆਪਣੇ ਹੱਕ ਹਕੂਕ ਇੱਧਰ ਸੁਰੱਖਿਅਤ ਰਹਿਣਗੇ। ਔਰ ਇਸ ਚੀਜ਼ ਨੂੰ ਯਕੀਨੀ ਬਣਾਉਣ ਦੇ ਲਈ ਉਸ ਸਮੇਂ ਦੀ ਹਿੰਦੁਸਤਾਨੀ ਲੀਡਰਸ਼ਿਪ ਨੇ ਸਿੱਖ ਲੀਡਰਸ਼ਿਪ ਦੇ ਨਾਲ ਸਮੇਂ-ਸਮੇਂ ਦੇ ਉੱਤੇ ਵਾਅਦੇ ਵੀ ਕੀਤੇ, ਉਹਨਾਂ ਨੂੰ ਸੁਪਨੇ ਵੀ ਵਿਖਾਏ ਕਿ ਕਿਸ ਤਰੀਕੇ ਦੇ ਨਾਲ ਜਿਹੜਾ 1947 ਦੇ ਵਿੱਚ ਨਵਾਂ ਹਿੰਦੁਸਤਾਨ ਬਣਨ ਜਾ ਰਿਹਾ, ਜਿਹਨੂੰ ਇੰਡੀਆ ਵੀ ਕਿਹਾ ਜਾਂਦਾ, ਭਾਰਤ ਵੀ ਅੱਜ ਕੱਲ੍ਹ ਕਿਹਾ ਜਾਂਦਾ, ਉਹਦੇ ਵਿੱਚ ਸਿੱਖਾਂ ਨੂੰ ਇੱਕ ਇਹੋ ਜਿਹਾ ਖਿੱਤਾ ਜਾਂ ਆਦਰ ਮਾਣ ਸਤਿਕਾਰ ਮਿਲੇਗਾ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਔਰ ਇਸ ਟੌਪਿਕ ਦੇ ਉੱਤੇ ਬੜੀ ਵਾਰ ਗੱਲ ਹੋ ਚੁੱਕੀ ਹੈ। ਅਨੇਕਾਂ ਵਾਰ ਸਾਡੀਆਂ ਸਟੇਜਾਂ ਤੋਂ ਇਹ ਉਦਾਹਰਨਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਫੌਰਨ ਹੀ 47 ਤੋਂ ਬਾਅਦ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਇੱਥੇ ਵਿਤਕਰਾ ਹੋਣਾ ਸ਼ੁਰੂ ਹੋ ਗਿਆ, ਜਿਹਦੇ ਕਾਰਨ 50ਵਿਆਂ ਦੇ ਦਹਾਕੇ ਤੋਂ ਹੀ Punjab ਇੱਕ ਸਟਰਗਲ ਦੀ ਭੂਮੀ ਬਣ ਗਿਆ, Punjab ਇੱਕ ਸੰਘਰਸ਼ ਦੀ ਜ਼ਮੀਨ ਬਣ ਗਿਆ, ਜਿਹਦੀ ਅਗਵਾਈ ਸਮੇਂ-ਸਮੇਂ ਦੇ ਉੱਤੇ ਸਮੇਂ ਦੀ ਸਿੱਖ ਲੀਡਰਸ਼ਿਪ ਨੇ ਕੀਤੀ। ਔਰ ਉਹਦੇ ਬਾਵਜੂਦ ਵੀ ਬਹੁਤ ਸਾਰੀਆਂ ਜੇਲ੍ਹਾਂ ਕੱਟਣੀਆਂ ਪਈਆਂ, ਸ਼ਹਾਦਤਾਂ ਦੇਣੀਆਂ ਪਈਆਂ, ਕੁਝ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜੇ ਮਸਲੇ ਅੱਜ ਤੱਕ ਵੀ ਹੱਲ ਨਹੀਂ ਹੋਏ ਭਾਰਤ ਦੇ ਵਿੱਚ। ਬੇਸ਼ੱਕ 1966 ਤੱਕ ਇਹ ਗਿਣਾਇਆ ਜਾਂਦਾ ਰਿਹਾ ਕਿ Punjab ਦਾ ਸੰਘਰਸ਼ ਪੰਜਾਬੀ ਸੂਬੇ ਮੋਰਚੇ ਦਾ ਸੰਘਰਸ਼ ਸੀ, ਔਰ 1966 ਦੀ ਇੱਕ ਪ੍ਰਾਪਤੀ ਗਿਣਾਈ ਜਾਂਦੀ ਹੈ ਕਿ ਉਸ ਮੋਰਚੇ ਨੇ 66 ਦੇ ਵਿੱਚ ਇੱਕ ਪ੍ਰਾਪਤੀ ਹਾਸਲ ਕਰ ਲਈ ਪੰਜਾਬੀ ਸੂਬਾ ਲੈ ਕੇ। ਪਰ ਜਿਵੇਂ 47 ਤੋਂ ਇੱਕਦਮ ਬਾਅਦ ਉਹਦੀ ਐਕਸਪਲੇਨੇਸ਼ਨ ਆਉਣੀ ਸ਼ੁਰੂ ਹੋ ਗਈ ਵੀ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਨੂੰ ਡਿਸੀਵ ਕੀਤਾ ਗਿਆ, ਉਹਨਾਂ ਨੂੰ ਲੁੱਟਿਆ ਗਿਆ, ਇਸੇ ਤਰ੍ਹਾਂ ਦੀ ਸੇਮ ਐਕਸਪਲੇਨੇਸ਼ਨ ਸਾਰੇ ਪੰਜਾਬੀ ਬਖੂਬੀ ਜਾਣਦੇ ਆ ਕਿ 1966 ਤੋਂ ਬਾਅਦ ਵੀ ਪੰਜਾਬੀ ਐਵੇਂ ਹੀ ਫੀਲ ਕਰਦੇ ਆ ਕਿ Punjab ਨੂੰ ਇੱਕ ਵਾਰ ਫੇਰ ਲੁੱਟ ਲਿਆ ਹਿੰਦੁਸਤਾਨ। ਬੇਸ਼ੱਕ ਉਹਦੇ ਵਿੱਚ ਸਾਡੇ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੋਂ ਲੁੱਟੇ, ਖੋਹ ਲਏ, ਸਾਡੀ ਰਾਜਧਾਨੀ ਸਾਥੋਂ ਖੋਹ ਲਈ, ਪਾਣੀਆਂ ਦੇ ਨਾਮ ਦੇ ਉੱਤੇ ਜਿਸ ਸੂਬੇ ਦਾ ਨਾਮ ਪਿਆ ਉਹਦੇ ਕੋਲੋਂ ਉਹਦੇ ਪਾਣੀਆਂ ਦਾ ਹੱਕ ਹੀ ਖੋਹ ਲਿਆ। ਔਰ ਇੱਕ ਨਿਰੰਤਰ ਤਰੀਕੇ ਦੇ ਨਾਲ Punjab ਦੇ ਉੱਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹਮਲੇ ਸ਼ੁਰੂ ਹੋਏ, ਜਿਹਦੇ ਵਿੱਚ ਗ੍ਰੀਨ ਰੈਵੋਲਿਊਸ਼ਨ ਵੀ ਅੱਜ ਦੇ ਤੌਰ ਦੇ ਵਿੱਚ ਇਹ ਮੰਨਿਆ ਜਾਂਦਾ ਆ ਕਿ Punjab ਨੂੰ ਇੰਡੀਆ ਨੇ ਇੱਕ ਲੈਬ ਦੀ ਤਰ੍ਹਾਂ ਇਸਤੇਮਾਲ ਕੀਤਾ ਔਰ ਅੱਜ ਸਾਡੀ ਜ਼ਮੀਨ ਉਹਨੂੰ ਵੀ ਲਗਭਗ ਬੰਜਰ ਬਣਾ ਕੇ ਰੱਖਤਾ ਹੈ ਕਿ ਅੱਜ ਜੇ ਤੁਸੀਂ ਕੁਝ ਵੀ ਜ਼ਮੀਨ 'ਚੋਂ ਉਗਾਉਣਾ ਆ ਤੇ ਹਰ ਤਰ੍ਹਾਂ ਦੇ ਤੱਤ ਉਹਦੇ ਵਿੱਚ ਸਾਨੂੰ ਬਾਜ਼ਾਰੋਂ ਲੈ ਕੇ ਪਾਉਣੇ ਪੈਂਦੇ ਨੇ। ਔਰ ਹਾਲਾਤ ਇੱਥੋਂ ਤੱਕ ਚੱਲ ਗਏ ਨੇ ਵੀ ਜਿਹੜੀ ਚੀਜ਼ ਉਗਾਉਣੀ ਆ ਉਹਦੇ ਬੀਜ ਵੀ ਹੁਣ ਸਾਨੂੰ ਬਾਜ਼ਾਰੋਂ ਕਾਰਪੋਰੇਟ ਘਰਾਣਿਆਂ ਦੇ ਕੋਲੋਂ ਲੈ ਕੇ ਫਿਰ ਆਪਣੇ ਖੇਤਾਂ ਦੇ ਵਿੱਚ ਪਾਉਣੇ ਪੈਂਦੇ। ਸੋ ਜਿੱਥੇ ਇਹ ਸਾਰੀਆਂ ਲੁੱਟਾਂ ਸਾਡੀਆਂ ਆਈਆਂ, ਸਮੂਹਕ ਰੂਪ ਦੇ ਵਿੱਚ ਪੰਜਾਬੀਆਂ ਦੀਆਂ ਆਈਆਂ, ਉੱਥੇ ਇੱਕ ਵੱਡਾ ਹਮਲਾ ਖਾਸ ਤੌਰ ਦੇ ਉੱਤੇ ਪੰਜਾਬੀਆਂ ਦੇ ਵਿੱਚੋਂ ਵੀ ਸਿੱਖ ਕੌਮ ਨੂੰ ਚੁਣ ਕੇ ਉਹਦੇ ਉੱਤੇ ਕੀਤਾ ਗਿਆ, ਕਿਉਂਕਿ ਹਿੰਦੁਸਤਾਨ, ਭਾਰਤ, ਇੰਡੀਆ, ਇਹਦੀਆਂ ਸਮੇਂ-ਸਮੇਂ ਤੇ ਬਦਲਦੀਆਂ ਸਰਕਾਰਾਂ ਇਹ ਹਮੇਸ਼ਾ ਜਾਣਦੀਆਂ ਰਹੀਆਂ ਨੇ। ਉਹ ਸਾਡੇ ਇਤਿਹਾਸ ਤੋਂ ਵਾਕਫ ਸੀ, ਉਹ ਸਾਡੇ ਕਿਰਦਾਰਾਂ ਤੋਂ ਵਾਕਫ ਸੀ।
ਤੇ ਉਹਨਾਂ ਨੂੰ ਪਤਾ ਸੀ ਕਿ ਜੇ ਕੋਈ ਸਮਾਂ ਪਾ ਕੇ Punjab ਦੀ ਅਗਵਾਈ ਕਰ ਸਕਦਾ ਹੈ ਤੇ ਫਿਰ ਸਾਡੇ ਸਾਹਮਣੇ ਹਿੱਕ ਡਾਹ ਕੇ ਖੜ੍ਹ ਸਕਦਾ ਹੈ, ਤੇ ਉਹ ਸਿੱਖ ਨੇ। ਇਸ ਕਰਕੇ ਉਹਨਾਂ ਨੂੰ ਪਹਿਲਾਂ ਹੀ ਇੰਨਾ ਕਮਜ਼ੋਰ, ਇੰਨਾ ਹਾਸ਼ੀਏ ਤੇ ਧੱਕ ਦਿੱਤਾ ਜਾਵੇ ਕਿ ਉਹ ਆਪਣਾ ਸੰਘਰਸ਼ ਕਰਨ ਲੱਗਿਆਂ 100 ਵਾਰੀ ਸੋਚਣ। ਔਰ ਸਾਡੇ ਨਾਲ ਇਹ ਸਾਰਾ ਕੁਝ ਹੋਇਆ। ਸਾਡੀ ਜਿੱਥੇ ਆਰਥਿਕਤਾ ਲੁੱਟੀ ਗਈ, ਜਿਹਦੇ ਵਿੱਚ ਸਾਡੀ ਜ਼ਮੀਨ ਵੀ ਲੁੱਟੀ ਗਈ, ਉੱਥੇ ਹੀ ਸਾਡੀ ਜਿਹੜਾ ਹਿਊਮਨ ਰਿਸੋਰਸ ਆ, ਜਿਹੜੇ ਬੰਦੇ ਹੁੰਦੇ ਨੇ, ਜਿਹੜੇ ਇਨਸਾਨ ਹੁੰਦੇ ਨੇ ਕਿਸੇ ਵੀ ਖਿੱਤੇ ਦੇ, ਸਭ ਤੋਂ ਵੱਡਾ ਰਿਸੋਰਸ ਉਹ ਹੁੰਦੇ ਨੇ। ਅੱਜ ਕੱਲ੍ਹ ਅਸੀਂ ਰਿਸੋਰਸਿਸ ਹੋਰ ਹੋਰ ਗਿਣਨ ਲੱਗ ਪਏ ਹਾਂ ਨਾ ਵੀ ਸਾਡੇ ਕੋਲ ਪਾਣੀ ਹੈ ਕਿ ਨਹੀਂ, ਜ਼ਮੀਨ ਹੈ ਕਿ ਨਹੀਂ, ਸਾਡੇ ਕੋਲ ਹਵਾ ਕਿੱਦਾਂ ਦੀ ਆ, ਸਾਡੇ ਕੋਲ ਬਾਉਂਡਰੀ ਕਿੱਦਾਂ ਦੀ ਆ। ਇਹ ਸਾਰੀਆਂ ਚੀਜ਼ਾਂ ਸੈਕੰਡਰੀ ਹੁੰਦੀਆਂ ਨੇ। ਕਿਸੇ ਵੀ ਖਿੱਤੇ ਨੇ ਜੇ ਡਿਵੈਲਪ ਹੋਣਾ ਹੈ, ਜੇ ਅੱਗੇ ਵਧਣਾ ਹੈ, ਜੇ ਤਰੱਕੀ ਕਰਨੀ ਆ, ਤੇ ਉਹਦਾ ਸਭ ਤੋਂ ਪਹਿਲਾ ਰਿਸੋਰਸ ਹੁੰਦਾ ਕਿ ਉੱਥੇ ਬੰਦੇ ਕਿੱਦਾਂ ਦੇ ਵੱਸਦੇ ਨੇ, ਉੱਥੇ ਲੋਕ ਕਿੱਦਾਂ ਦੇ ਵੱਸਦੇ ਨੇ। ਤੇ ਸਾਡੀ ਇਸ ਰਿਸੋਰਸ ਨੂੰ ਮਾਰਨ ਦੇ ਲਈ ਸਾਡੀ ਨੌਜਵਾਨੀ ਨੂੰ ਟਾਰਗੇਟ ਕੀਤਾ ਗਿਆ, ਜਿੱਥੇ ਉਹਦਾ ਸਿੱਧੀ ਨਸਲਕੁਸ਼ੀ ਕੀਤੀ ਗਈ 84 ਤੋਂ ਲੈ ਕੇ, ਖਾਸ ਤੌਰ ਤੇ 78 ਤੋਂ ਸ਼ੁਰੂ ਹੋ ਗਈ, ਹਾਲਾਂਕਿ ਉਹ ਤੋਂ ਪਹਿਲਾਂ ਵੀ ਸਲੋਲੀ ਉਹ ਕੰਮ ਸ਼ੁਰੂ ਹੋ ਗਿਆ ਹੈ, ਪਰ 78 ਤੋਂ ਲੈ ਕੇ 95 ਤੱਕ ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨੀ ਦੀ Punjab ਦੇ ਵਿੱਚ ਸਰੀਰਕ ਰੂਪ ਦੇ ਵਿੱਚ ਨਸਲਕੁਸ਼ੀ ਕੀਤੀ ਗਈ, ਸਾਡਾ ਕਤਲੇਆਮ ਕੀਤਾ ਗਿਆ, ਉਹ ਸਾਰਿਆਂ ਦੇ ਸਾਹਮਣੇ ਦੁਨੀਆ ਦੇ। ਪਰ ਉਹਦੇ ਨਾਲ ਨਾਲ ਜਿਹੜੇ ਉਸ ਸੰਘਰਸ਼ ਦੇ ਵਿੱਚ ਸਿੱਧੇ ਨਹੀਂ ਵੀ ਆਏ, ਜਿਨ੍ਹਾਂ ਨੂੰ ਇੰਡੀਆ ਸਿੱਧਾ ਟਾਰਗੇਟ ਨਹੀਂ ਵੀ ਕਰ ਸਕਿਆ, ਉਹਨਾਂ ਨੂੰ ਖਤਮ ਕਰਨ ਦੇ ਲਈ ਇੱਥੇ ਨਸ਼ਿਆਂ ਦਾ ਵੀ ਇੱਕ ਦਰਿਆ ਵਗਾਇਆ ਗਿਆ। ਜੇ ਕੋਈ ਨਸ਼ਿਆਂ ਤੋਂ ਵੀ ਬਚ ਗਿਆ ਤੇ ਸਾਡੇ ਦਿਮਾਗ ਨੂੰ ਲੁੱਟਣ ਦੇ ਲਈ, ਸਾਡੇ ਚੰਗੇ ਰਿਸੋਰਸਿਸ ਨੂੰ ਲੁੱਟਣ ਦੇ ਲਈ, ਚੰਗੇ ਦਿਮਾਗਾਂ ਨੂੰ ਖੋਹਣ ਦੇ ਲਈ ਇੱਥੋਂ ਵਿਦੇਸ਼ਾਂ ਦੇ ਚੰਗੇ ਸੁਪਨੇ ਵਿਖਾਲੇ ਗਏ ਔਰ ਇੱਥੇ ਸਾਨੂੰ ਮਿਲਣ ਵਾਲੀਆਂ ਤਮਾਮ ਨੌਕਰੀਆਂ ਦੇ ਵਿੱਚੋਂ ਬਾਹਰ ਕੱਢਿਆ ਗਿਆ। ਸਾਡੇ ਇੱਥੇ ਮਾਹੌਲ ਇੱਦਾਂ ਦਾ ਸਿਰਜਿਆ ਗਿਆ ਕਿ ਸਾਡੀ ਇੱਥੇ ਨੌਜਵਾਨੀ ਜਿਹੜੀ ਆ ਉਹ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਮਜਬੂਰ ਹੋ ਗਈ। ਇਹ ਸਾਰੀਆਂ ਚੀਜ਼ਾਂ ਇੱਕ ਕੰਟੀਨਿਊਟੀ ਦੇ ਵਿੱਚ Punjab ਨੂੰ ਔਰ ਸਿੱਖਾਂ ਨੂੰ ਵੇਖਣੀਆਂ ਚਾਹੀਦੀਆਂ, ਇਹਨਾਂ ਨੂੰ ਤੋੜ-ਤੋੜ ਕੇ ਪੇਸ਼ ਨਹੀਂ ਕਰਨਾ ਚਾਹੀਦਾ। ਔਰ ਇਸੇ ਹੀ ਸਾਰੀ ਲੜੀ ਦੇ ਵਿੱਚ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਔਰ ਸਿੱਖਾਂ ਦੇ ਲਈ ਸਭ ਤੋਂ ਸਰਵਉੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਇਸੇ ਸੋ ਕਾਲਡ ਆਜ਼ਾਦ ਹਿੰਦੁਸਤਾਨ ਦੇ ਵਿੱਚ ਅਸੀਂ ਸਹਾਰੀ ਆ ਤੇ ਸਹਾਰ ਰਹੇ। ਇੰਡੀਆ ਕੱਲਾ 84 ਤੱਕ ਸੀਮਤ ਨਹੀਂ ਰਿਹਾ ਕਿ ਉਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਸਾਡੇ ਤੇ ਘੱਲੂਘਾਰਾ ਵਾਪਰਿਆ ਤੇ ਉਹਨੇ ਸਾਨੂੰ ਇੱਕ ਜ਼ਖਮ ਦੇ ਦਿੱਤਾ। ਨਹੀਂ, ਉਦੋਂ ਤੋਂ ਲੈ ਕੇ ਚੱਲੀ ਹੋਈ ਚੀਜ਼ 18 ਦਸੰਬਰ 2021 ਨੂੰ ਦਰਬਾਰ ਸਾਹਿਬ ਅੰਦਰ ਭਾਰਤੀ ਖੂਫੀਆ ਏਜੰਸੀਆਂ ਵੱਲੋਂ ਕੀਤੀ ਗਈ ਬੇਅਦਬੀ ਦੀ ਕੋਸ਼ਿਸ਼ ਤੱਕ ਇੱਕੋ ਕਰੈਕਟਰ ਚੱਲਦਾ ਹੈ।
ਔਰ ਇਹਨਾਂ 7 ਦਹਾਕਿਆਂ ਦੇ ਵਿੱਚ ਅਸੀਂ ਨਿਤਾ ਪ੍ਰਤੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ ਵੇਖੀਆਂ ਨੇ ਔਰ ਜਿੱਥੇ ਜਿੱਥੇ ਪੰਥ ਸਜ਼ਾ ਦੇ ਸਕਦਾ ਹੈ ਦਿੱਤੀ ਵੀ ਆ, ਪਰ ਇਸ ਸਿਸਟਮ ਨੇ ਸਾਨੂੰ ਉਹਦੇ ਚੋਂ ਕੁਝ ਨਹੀਂ ਦਿੱਤਾ। ਆਪਣੀ ਨੌਜਵਾਨੀ ਅਸੀਂ ਨਸ਼ਿਆਂ 'ਚ ਗਰਕ ਹੁੰਦੀ ਵੇਖੀ। ਇੱਥੇ ਆਪਣੇ ਪਾਣੀਆਂ ਦੀ, ਆਪਣੀ ਕਿਸਾਨੀ ਦੀ, ਆਪਣੀ ਆਰਥਿਕਤਾ ਦੀ ਲੁੱਟ ਹੁੰਦੀ ਅਸੀਂ ਅੱਜ ਵੀ ਵੇਖ ਰਹੇ ਹਾਂ। ਅੱਜ ਦੇ ਦਿਨ ਵੀ Punjab ਦਾ ਕਿਸਾਨ ਮੰਡੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੁਲ ਰਿਹਾ ਆ, ਉਹ ਸਾਡੇ ਸਾਰਿਆਂ ਦੇ ਸਾਹਮਣੇ। ਬੇਸ਼ੱਕ ਕਿਸਾਨੀ ਸੰਘਰਸ਼ ਨੂੰ ਜਿੱਤਣ ਤੋਂ ਬਾਅਦ ਇੰਜ ਲੱਗਦਾ ਹੈ ਵੀ ਸ਼ਾਇਦ ਇੱਕ ਵਾਰੀ ਕਿਸਾਨਾਂ ਨੇ ਮੋਰਚਾ ਜਿੱਤ ਲਿਆ, ਪਰ ਜੇ ਉਸ ਦੀ ਅੱਜ ਗਹਿਰਾਈ ਨੂੰ ਤੁਸੀਂ ਵੇਖੋ ਤੇ ਇੰਡੀਆ ਅੱਜ ਵੀ ਉਹਦੀ ਸਜ਼ਾ Punjab ਨੂੰ ਦੇ ਰਿਹਾ ਹੈ। Punjab ਦੇ ਕਿਸਾਨ ਮੰਡੀਆਂ 'ਚ ਰੁਲ ਰਹੇ ਤੇ ਸੜਕਾਂ ਤੇ ਵੀ ਨਿਰੰਤਰ ਰੁਲ ਰਹੇ। ਔਰ ਇਹਦੋਂ ਅੱਗੇ ਜਾ ਕੇ ਵੀ ਇੰਡੀਆ ਨੇ ਜਿਹੜੀਆਂ ਗੈਰ ਨਿਆਇਕ ਸਾਡੇ ਕਤਲ ਨੇ Punjab 'ਚ ਤੇ ਕਰਦਾ ਹੀ ਸੀ, ਹੁਣ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਉਹਨੇ ਸਾਡੇ ਗੈਰ ਨਿਆਇਕ ਜਿਹੜੇ ਕਤਲ ਆ ਉਹ ਕਰਨ ਦੀ ਨੀਤੀ ਲਾਗੂ ਕੀਤੀ ਹੋਈ ਹੈ। ਪੰਥ ਤੇ Punjab ਆਪਣੀ ਝੋਲੀ ਦੇ ਵਿੱਚ ਨਿੱਤ ਪ੍ਰਤੀ ਦਿਨ ਆਪਣੇ ਸੰਘਰਸ਼ੀਲ ਲੋਕਾਂ ਦੀਆਂ ਲਾਸ਼ਾਂ ਆਪਣੀ ਝੋਲੀ 'ਚ ਪਵਾ ਰਿਹਾ ਹੈ, ਜਿਹੜੀਆਂ ਹਿੰਦੁਸਤਾਨ ਵੱਲੋਂ ਕਤਲ ਕੀਤੀਆਂ ਜਾਂਦੀਆਂ ਨੇ। ਔਰ ਇਸ ਸਰਕਾਰੀ ਅੱਤਵਾਦ ਨੂੰ ਇਕੱਲਾ ਅਸੀਂ ਝੱਲਿਆ ਹੀ ਨਹੀਂ, ਕਹਿੰਦਾ ਮੁਕਾਬਲਾ ਵੀ ਕੀਤਾ ਔਰ ਸਾਨੂੰ ਆਪਣੇ ਉਸ ਦੌਰ ਦੇ ਉੱਤੇ ਮਾਣ ਵੀ। ਔਰ ਇਹ ਕਦੀ ਨਹੀਂ ਹੁੰਦਾ ਕਿ ਸਾਰੀ ਦੀ ਸਾਰੀ ਕੌਮ ਨਿਪੁੰਸਕ ਹੋ ਕੇ ਜਾਂ ਇੱਕ ਤਰ੍ਹਾਂ ਦੇ ਨਾਲ ਹਥਿਆਰ ਸੁੱਟ ਕੇ ਤੇ ਘਰਾਂ ਦੇ ਵਿੱਚ ਬਹਿ ਜਾਏ। ਇੱਕ ਨਾ ਇੱਕ ਕੋਈ ਨਾ ਕੋਈ ਇੱਕ ਐਸਾ ਤਬਕਾ ਹਮੇਸ਼ਾ ਰਹਿੰਦਾ ਹੈ ਜਿਹੜਾ ਸਰਕਾਰਾਂ ਦੇ ਉਹਨਾਂ ਜ਼ਬਰ ਦੇ ਖਿਲਾਫ ਹਮੇਸ਼ਾ ਡਟਿਆ ਰਹਿੰਦਾ, ਔਰ ਅਸੀਂ ਡਟੇ ਹਾਂ। ਪਰ ਇਹਨਾਂ ਸਾਰੇ ਗੱਲਾਂ ਦੇ ਬਾਵਜੂਦ ਵੀ ਕੁਝ ਚੀਜ਼ਾਂ ਮਿਸਿੰਗ ਨੇ ਸਾਡੇ ਵਿੱਚੋਂ ਸਮੂਹਕ ਰੂਪ 'ਚ, ਛੋਟੇ ਤੇ ਇੱਕ ਸੋਲਿਡ ਹਿੱਸੇ ਦੇ ਵਿੱਚ ਉਹ ਮੌਜੂਦ ਨੇ, ਪਰ ਉਹ ਸਮੂਹਕ ਰੂਪ ਦੇ ਵਿੱਚ ਮਿਸਿੰਗ ਨੇ ਕਿਤੇ ਨਾ ਕਿਤੇ। ਕੁਝ ਸਵਾਲ ਸਾਡੇ ਸਾਹਮਣੇ ਖੜੇ ਹੁੰਦੇ, ਮੈਂ ਫੇਰ ਕਹਿ ਰਿਹਾ ਸਮੂਹਕ ਰੂਪ 'ਚ, ਕਿਸੇ ਇੱਕ ਪਾਰਟਿਕੂਲਰ ਜਥੇਬੰਦੀ, ਇੱਕ ਪਾਰਟਿਕੂਲਰ ਇਨਸਾਨ, ਇੱਕ ਪਾਰਟਿਕੂਲਰ ਲੀਡਰ ਦੇ ਸਾਹਮਣੇ ਨਹੀਂ, ਇੱਕ ਪੂਰੇ ਪੰਜਾਬੀ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ, ਇੱਕ ਕੌਮ ਹੋਣ ਦੇ ਨਾਤੇ ਕੁਝ ਸਵਾਲ ਸਾਡੇ ਸਾਹਮਣੇ ਖੜੇ ਹੁੰਦੇ ਕਿ ਕਦੋਂ ਤੱਕ, ਆਖਰ ਕਦੋਂ ਤੱਕ ਅਸੀਂ ਇਸੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਸਹਾਰਦੇ ਰਵਾਂਗੇ? ਕਦੋਂ ਤੱਕ ਅਸੀਂ ਜਿਹੜੀਆਂ ਬੇਸ਼ਕੀਮਤੀ ਜਾਨਾਂ ਲੱਗੀਆਂ ਨੇ ਸਾਡੀਆਂ Punjab ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਦਰਕਨਾਰ ਕਰਕੇ ਤੇ ਆਪਣੀ ਜ਼ਿੰਦਗੀ ਆਰਾਮਦਾਇਕ ਤਰੀਕੇ ਦੇ ਨਾਲ ਕੱਟਦੇ ਰਵਾਂਗੇ, ਔਰ ਕਦੋਂ ਤੱਕ ਉਹਨਾਂ ਜਾਨਾਂ ਨੂੰ ਅਜਾਈਂ ਜਾਣ ਦੇਵਾਂਗੇ?
ਆਖਿਰ ਕਦੋਂ ਤੱਕ ਅਸੀਂ ਆਪਣੀਆਂ ਟਾਰਗੇਟ ਕਿਲਿੰਗਸ ਜਿਹੜੀਆਂ ਨੇ ਉਹਨਾਂ ਨੂੰ ਐਵੇਂ ਵੇਖਦੇ ਰਵਾਂਗੇ? ਕਦੋਂ ਤੱਕ ਅਸੀਂ ਆਪਣਾ ਜਿਹੜਾ ਸੰਘਰਸ਼ ਆ, ਜਿਹੜਾ ਰਾਜ ਭਾਗ ਦਾ ਸੰਘਰਸ਼ ਆ, ਉਹ ਤੋਂ ਮੂੰਹ ਮੋੜ ਕੇ ਤੇ ਆਪਣੇ ਘਰਾਂ ਦੇ ਵਿੱਚ, ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਵਾਂਗੇ? ਕਦੋਂ ਤੱਕ ਅਸੀਂ ਇੰਡੀਆ ਨੂੰ ਇਹ ਇਜਾਜ਼ਤ ਦਿੰਦੇ ਰਵਾਂਗੇ ਕਿ ਉਹ ਸਾਡੇ ਧਰਮ ਦੇ ਨਾਮ ਦੇ ਉੱਤੇ, ਸਾਡੀ ਜਾਤ ਦੇ ਨਾਮ ਦੇ ਉੱਤੇ, ਸਾਡੇ ਨਸਲ ਦੇ ਨਾਮ ਦੇ ਉੱਤੇ ਸਾਨੂੰ ਪੰਜਾਬੀਆਂ ਨੂੰ ਹੀ ਆਪਸ 'ਚ ਲੜਾਉਂਦੀ ਰਹੇ? ਸੋ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਖਾਸ ਤੌਰ ਦੇ ਉੱਤੇ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੀ ਪਾਲਿਸੀ ਹੈ ਇੰਡੀਆ ਦੀ, ਉਹਦੇ ਬਾਰੇ ਸਰਦਾਰ Kanwarpal Singh ਹੋਣੀ ਬਾਅਦ 'ਚ ਤੁਹਾਡੇ ਨਾਲ ਗੱਲ ਕਰਨਗੇ ਖੁੱਲ੍ਹ ਕੇ। ਪਰ ਉਹਦੇ ਨਾਲ ਨਾਲ ਜਿਹੜੇ Punjab ਦੇ ਵਿੱਚ ਵੀ ਉਹਦੇ ਹਾਲਾਤ ਸਾਨੂੰ ਵੇਖਣ ਨੂੰ ਮਿਲਦੇ ਨੇ ਜਾਂ ਉਹਦੀਆਂ ਜਿਹੜੀਆਂ ਰੈਮੀਫਿਕੇਸ਼ਨਸ, ਜਿਹੜੀਆਂ ਉਹਦੀਆਂ ਅੱਗੇ ਸ਼ਾਖਾਵਾਂ ਫੁੱਟੀਆਂ ਨੇ ਔਰ ਉਹ ਜਿਸ ਤਰੀਕੇ ਦੇ ਨਾਲ ਸਾਨੂੰ Punjab 'ਚ ਤੇ ਹਿੰਦੁਸਤਾਨ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ, ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ। ਪਿਛਲੇ ਦਿਨੀ ਇੱਕ ਨੋਟੀਫਿਕੇਸ਼ਨ BCAS ਵੱਲੋਂ, ਜਿਹੜਾ Bureau of Civil Aviation Security ਆ, ਉਹਦੇ ਵੱਲੋਂ ਜਾਰੀ ਹੋਇਆ ਕਿ ਭਾਰਤ ਦੇ ਜਿਹੜੇ ਹਵਾਈ ਅੱਡੇ ਨੇ ਉਹਨਾਂ ਦੇ ਉੱਤੇ ਸਿੱਖ ਆਪਣੇ ਕਕਾਰ ਪਹਿਨ ਕੇ, ਕਿਰਪਾਨ ਪਹਿਨ ਕੇ ਨਹੀਂ ਆ ਸਕਦੇ। ਇਹੋ ਜਿਹਾ ਇੱਕ ਨੋਟੀਫਿਕੇਸ਼ਨ 2022 ਚ ਵੀ ਜਾਰੀ ਹੋਇਆ, ਪਰ ਉਦੋਂ ਜਦੋਂ ਵਿਰੋਧ ਹੋਇਆ ਤੇ 5 ਦਿਨਾਂ ਬਾਅਦ ਹੀ ਉਹ ਵਾਪਸ ਲੈ ਲਿਆ ਗਿਆ ਹੈ। ਫਿਰ ਇੱਕ ਸਵਾਲ ਆਉਂਦਾ ਕਿ 2 ਸਾਲਾਂ ਬਾਅਦ ਫੇਰ ਇਹ ਕਿਉਂ? ਤੇ ਸੁਭਾਵਕ ਆ, ਜਿਹੜਾ ਬੰਦਾ ਕੜੀਆਂ ਨੂੰ ਜੋੜਨੀਆਂ ਜਾਣਦਾ ਆ, ਜਿਹੜਾ ਥੋੜਾ ਬਹੁਤਾ ਵੀ ਬਿਟਵੀਨਸ ਦੀ ਲਾਈਨ ਤੇ ਬਿਯੋਂਡ ਦੀ ਲਾਈਨਸ ਸਮਝਦਾ ਆ ਗੱਲਾਂ ਨੂੰ, ਉਹਨੂੰ ਸਾਫ਼ ਪਤਾ ਆ ਕਿ ਜਿਹੜੇ ਸਿੱਖਾਂ ਦੇ ਕਾਰਨ ਜਿਸ ਤਰੀਕੇ ਦੇ ਨਾਲ ਇੰਡੀਆ ਬਾਹਰਲੀ ਦੁਨੀਆ ਦੀ ਕੜਿੱਕੀ ਦੇ ਵਿੱਚ ਫਸਿਆ ਪਿਆ ਆ, ਇਹ ਉਸ ਬੁਖਲਾਹਟ ਦੇ ਵਿੱਚੋਂ ਨਿਕਲੀਆਂ ਹੋਈਆਂ ਚੀਜ਼ਾਂ ਨੇ। ਪਰ ਅਫਸੋਸ ਕੀ ਆ? ਅਫਸੋਸ ਇਹੋ ਜਿਹੇ ਨੋਟੀਫਿਕੇਸ਼ਨਸ ਨਹੀਂ ਗੇ ਵੀ ਇੰਡੀਆ ਇਹੋ ਜਿਹੇ ਨੋਟੀਫਿਕੇਸ਼ਨ ਕਿਉਂ ਕੱਢਦਾ, ਉਹਨਾਂ ਦਾ ਕੋਈ ਅਫਸੋਸ ਨਹੀਂ ਗਾ। ਉਹ ਤੁਹਾਡੇ ਹੱਕ ਹਕੂਕ ਖੋਹਣ ਦੇ ਲਈ, ਲੁੱਟਣ ਦੇ ਲਈ ਨਿਰੰਤਰ ਜਾਰੀ ਹੈ ਤੇ ਉਹਨਾਂ ਤੇ ਦੁੱਖ ਕਰਨ ਦਾ, ਉਹਨਾਂ ਤੇ ਅਫਸੋਸ ਕਰਨ ਦਾ ਕੋਈ ਫਾਇਦਾ ਨਹੀਂ ਗਾ। ਦੁੱਖ ਤੇ ਅਫਸੋਸ ਕਿਸੇ ਹੋਰ ਗੱਲ ਦਾ ਹੈ। ਉਹ ਇਸ ਗੱਲ ਦਾ ਹੈ ਕਿ ਪਿਛਲੇ 7 ਦਹਾਕੇ, 7.5 ਦਹਾਕਿਆਂ ਦੀ ਇਸ ਲੁੱਟ ਦੇ ਵਿੱਚ ਜਿਹੜੀ ਸਾਡੇ ਇੱਥੇ ਮੇਨ ਸਟ੍ਰੀਮ ਪੋਲੀਟੀਸ਼ੀਅਨਸ ਵੀ ਨੇ ਜਾਂ ਹੋਰ ਅਲੱਗ-ਅਲੱਗ ਥਾਵਾਂ ਦੇ ਉੱਤੇ ਕੰਮ ਕਰਦੀਆਂ ਸੰਸਥਾਵਾਂ ਨੇ, ਉਹਨਾਂ ਦਾ ਬਿਆਨ ਅਲੱਗ-ਅਲੱਗ ਹੋ ਸਕਦਾ, ਪਰ ਇੱਕ ਲਾਈਨ ਉਹਨਾਂ ਸਾਰਿਆਂ ਕਾਮਨ ਰੱਖੀ ਹੋਈ। ਖਾਸ ਤੌਰ ਦੇ ਉੱਤੇ ਸਿੱਖ ਸੰਸਥਾਵਾਂ ਨੇ ਔਰ ਉਹਨਾਂ ਦੇ ਨੁਮਾਇੰਦਿਆਂ ਨੇ। 47 ਤੋਂ ਲੈ ਕੇ 24 ਆ ਗਿਆ 2024, ਕੋਈ ਇਹੋ ਜਿਹਾ ਸਾਡੇ ਤੇ ਹਮਲਾ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਿਹਾ ਜਿਹੜਾ ਸਿਰਮੌਰ ਆ, ਦਰਬਾਰ ਸਾਹਿਬ ਤੇ ਹਮਲੇ ਦਾ ਹੋਵੇ, ਤੇ ਚਾਹੇ ਇਹੋ ਜਿਹੇ ਛੋਟੇ-ਮੋਟੇ ਨੋਟੀਫਿਕੇਸ਼ਨ ਹੋਣ ਜਿੱਥੇ ਸਿੱਖਾਂ ਨੂੰ ਉਹ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਕਕਾਰ ਪਾਉਣ ਦੀ ਮਨਾਹੀ ਕੀਤੀ ਜਾਂਦੀ, ਉਹ ਜਾਂ ਕਿਤੇ ਕੜੇ ਲਾ ਲਏ, ਕਿਤੇ ਪੱਗ ਪਾਉਣ ਦੀ ਮਨਾਹੀ ਕਰਦੀ। ਇਹ ਸਾਰੀਆਂ ਚੀਜ਼ਾਂ ਨੇ ਨਾ ਉਹਦੇ 'ਚ ਇੱਕ ਲਾਈਨ ਨਾ ਘੜੀ ਘੜਾਈ ਰੱਖੀ ਸਾਰਿਆਂ ਨੇ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਪੱਕੀ ਆ, ਤੁਸੀਂ ਸਾਰਿਆਂ ਦੇ ਪ੍ਰੈਸ ਨੋਟਸ ਦੇ ਵਿੱਚ, ਸਾਰਿਆਂ ਦੀ ਬਿਆਨਬਾਜ਼ੀ ਦੇ ਵਿੱਚ ਵੇਖੀ ਹੋਊ, ਉੱਪਰਲਾ ਥੱਲੜੀਆਂ ਘਟਨਾਵਾਂ ਬਦਲ ਜਾਂਦੀਆਂ ਨੇ, ਨਾਮ ਬਦਲ ਦਿੰਦੇ ਨੇ ਘਟਨਾਵਾਂ ਦੇ, ਇੱਕ ਲਾਈਨ ਵਿੱਚ ਪੱਕੀ ਪ੍ਰਿੰਟ ਕਰਕੇ ਇਹਨਾਂ ਰੱਖੀ ਆ ਜੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਔਰ ਮੈਂ ਹੈਰਾਨ ਆ ਵੀ ਇੰਨਾ ਕੁਝ ਹੋ ਗਿਆ ਸਾਡੇ ਨਾਲ, ਇੰਨੀਆਂ ਜਾਨਾਂ ਸੰਘਰਸ਼ ਦੇ ਲੇਖੇ ਲੱਗ ਗਈ, ਦਰਬਾਰ ਸਾਹਿਬ ਤੇ ਹਮਲਾ ਆ ਗਿਆ, ਸਾਡੀ ਜ਼ਮੀਨ ਲੁੱਟ ਲਈ, ਸਾਡਾ ਪਾਣੀ ਲੁੱਟ ਲਿਆ, ਸਾਡੀ ਆਰਥਿਕਤਾ ਲੁੱਟ ਲਈ, ਸਾਡੇ ਹਰ ਚੀਜ਼ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਹੈ। ਔਰ ਕਿੰਨੀ ਸਾਡੇ ਵਿੱਚ ਢੀਠਤਾਈ ਆ ਕਿ ਅਜੇ ਤੱਕ ਸਾਨੂੰ ਗੁਲਾਮੀ ਦਾ ਅਹਿਸਾਸ ਹੋਇਆ ਹੀ ਨਹੀਂ। ਕੁਝ ਵਰਗ ਨੇ ਤੇ ਉਦੋਂ ਹੀ ਅਹਿਸਾਸ ਕਰ ਲਿਆ ਜਦੋਂ ਇੰਡੀਆ ਨੇ ਆਪਣੀਆਂ ਹੱਦਾਂ ਟੱਪਦਿਆਂ ਦਰਬਾਰ ਸਾਹਿਬ ਦੇ ਉੱਤੇ 84 'ਚ ਹਮਲਾ ਕੀਤਾ, ਔਰ ਉਹ ਵਰਗ ਅੱਜ ਵੀ ਵਾਪਸ ਨਹੀਂ ਮੁੜਿਆ। ਪਰ ਫਿਰ ਮੈਂ ਕਈ ਵਾਰੀ ਆਪਣੇ ਆਪ 'ਚ ਇਹ ਸਵਾਲ ਦਾ ਜਵਾਬ ਵੀ ਲੈ ਲੈਂਦਾ ਵੀ ਜਿਨ੍ਹਾਂ ਨੂੰ 84 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਅਹਿਸਾਸ ਨਹੀਂ ਹੋਇਆ, ਉਹਨਾਂ ਨੇ ਇਹੋ ਜਿਹੇ ਨੋਟੀਫਿਕੇਸ਼ਨਾਂ ਦੇ ਨਾਲ ਵੀ ਅਹਿਸਾਸ ਨਹੀਂ ਹੋਣਾ, ਸਿਰਫ ਰਿਟੋਰਿਕਸ ਨੇ। ਸੋ ਉਹਨਾਂ ਨੂੰ ਬਹੁਤੀ ਹਵਾ ਦੇਣ ਦੀ ਸਾਨੂੰ ਜ਼ਰੂਰਤ ਨਹੀਂ ਗੀ। ਔਰ ਪਰ ਉਹਨਾਂ ਉਸ ਲੀਡਰਸ਼ਿਪ ਨੂੰ, ਉਹਨਾਂ ਚਿਹਰਿਆਂ ਨੂੰ, ਉਹਨਾਂ ਸੰਸਥਾਵਾਂ ਨੂੰ ਸਾਡੇ ਕੁਝ ਸਵਾਲ ਵੀ ਨੇ ਜਾਂ ਇੱਕ ਸਾਡੇ ਤੌਖਲੇ ਵੀ ਕਦੋਂ ਤੱਕ ਯਾਰ ਇਸੇ ਤਰੀਕੇ ਦੇ ਨਾਲ ਬਰਦਾਸ਼ਤ ਕਰਦੇ ਰਹੋਗੇ। ਸੋ ਸਮਾਂ ਇਸ ਗੱਲ ਦੀ ਮੰਗ ਕਰਦਾ ਹੈ ਕਿ ਅਸੀਂ ਸਮੂਹਕ ਰੂਪ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਵਾਬ ਦਈਏ। ਕੋਈ ਐਸੇ ਪ੍ਰੋਗਰਾਮਸ ਉਲੀਕੇ ਜਾਣ ਜਿਹੜੇ ਇੰਡੀਆ ਦੇ ਇਹੋ ਜਿਹੇ ਚੈਲੰਜਸ ਨੂੰ ਕਾਊਂਟਰ ਕਰ ਸਕਣ। ਔਰ Dal Khalsa ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿੰਨੀਆਂ ਮੈਂ ਤੁਹਾਨੂੰ ਗਿਣਾਈਆਂ ਨੇ, 5 ਦਸੰਬਰ ਨੂੰ ਮੋਗੇ ਦੀ ਧਰਤੀ ਦੇ ਉੱਤੇ ਇੱਕ ਕਨਵੈਨਸ਼ਨ ਸੱਦੀ ਗਈ ਔਰ ਇਸ ਕਨਵੈਨਸ਼ਨ ਦੇ ਵਿੱਚ ਅਸੀਂ ਹਰ ਪੰਥ ਤੇ Punjab ਪੱਖੀ ਜਥੇਬੰਦੀ ਨੂੰ ਸੱਦਾ ਦਿੰਦੇ, ਹਰ ਇੱਕ ਨੂੰ, ਚਾਹੇ ਉਹ ਮੇਨ ਸਟ੍ਰੀਮ ਦੇ ਵਿੱਚ ਹੈ ਤੇ ਚਾਹੇ ਸਾਡੇ ਵਾਲੀ ਲਾਈਨ ਦੇ ਵਿੱਚ ਹੈ ਜਿਹੜਾ ਇੰਡੀਆ ਦੇ ਨਾਲੋਂ ਆਪਣਾ ਨਾਤਾ ਤੋੜ ਕੇ ਅੱਗੇ ਚੱਲਣਾ ਚਾਹੁੰਦਾ ਹੈ। ਜਿਹੜਾ ਵੀ ਪੰਥ ਤੇ Punjab ਨੂੰ ਪਿਆਰ ਕਰਦਾ ਹੈ, ਉਹਨੂੰ ਅਪੀਲ ਆ, ਉਹਨੂੰ ਬੇਨਤੀ ਆ ਕਿ ਉਹ ਇਸ ਕਨਵੈਨਸ਼ਨ ਦਾ ਹਿੱਸਾ ਬਣੇ, ਤਾਂ ਜੋ ਅਸੀਂ ਇਹਨਾਂ ਸਾਰੀਆਂ ਆਪਣੇ ਚੈਲੰਜਸ ਨੂੰ ਫੇਸ ਕਰਕੇ ਤੇ ਸੰਘਰਸ਼ ਦਾ ਰਾਹ ਅੱਗੇ ਉਲੀਕ ਸਕੀਏ। ਸਿਰਫ ਇੱਥੇ ਤੱਕ ਨਾ ਰਹੀਏ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ, ਅਹਿਸਾਸ ਕਰਕੇ ਤੇ ਅੱਗੇ ਵਧੀਏ। ਉਹਦੇ ਲਈ 5 ਦਸੰਬਰ ਨੂੰ ਮੋਗੇ ਫਿਰੋਜ਼ਪੁਰ ਰੋਡ ਦੇ ਉੱਤੇ ਵਿੰਡਸਰ ਗਾਰਡਨਸ ਦੇ ਵਿੱਚ ਇਹ ਕਨਵੈਨਸ਼ਨ Dal Khalsa ਵੱਲੋਂ ਸੱਦੀ ਗਈ ਹੈ।
ਔਰ ਉਹਦੇ ਵਿੱਚ ਪਹੁੰਚਣ ਦੇ ਲਈ ਅਸੀਂ ਸਾਰੇ ਹੀ ਪੰਥ ਦੇ Punjab ਵਾਸੀਆਂ ਨੂੰ ਅਪੀਲ ਕਰਦੇ ਹਾਂ। ਔਰ ਮੈਂ ਫੇਰ ਕਹਿ ਰਿਹਾ, ਇਸ ਕਨਵੈਨਸ਼ਨ ਨੂੰ ਇੱਥੇ ਤੱਕ ਨਾ ਰੱਖਿਆ ਜਾਵੇ ਕਿ ਸਿਰਫ ਲੈਕਚਰ ਹੋਣਗੇ, ਲੋਕ ਆਪਣੀ ਭੜਾਸ ਕੱਢਣਗੇ, ਬੁਲਾਰੇ ਤੇ ਘਰਾਂ ਨੂੰ ਚਲੇ ਜਾਣਗੇ। ਉਸ ਦਿਨ Punjab ਇੱਕ ਨਵੀਂ ਕਰਵਟ ਲਏਗਾ ਔਰ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਰਾਹ ਹੋਰ ਜ਼ਿਆਦਾ ਸਾਫ਼ ਕਰਕੇ ਅੱਗੇ ਵਧਣ ਦੇ ਪ੍ਰੋਗਰਾਮ ਉਲੀਕੇਗਾ। ਸੋ ਉਹਦੇ ਵਿੱਚ ਪਹੁੰਚਿਆ ਜਾਵੇ। ਔਰ ਅਖੀਰ ਦੇ ਉੱਤੇ ਜਿਹੜੀ ਇੱਕ ਟੌਪਿਕ ਜਿਹਨੂੰ ਮੈਂ ਛੂਹਿਆ ਨਹੀਂਗਾ, ਟਰਾਂਸਨੈਸ਼ਨਲ ਰਿਪਰੈਸ਼ਨ ਔਰ ਉਸ ਦੇ ਕਾਰਨ ਬਣੇ ਇੰਟਰਨੈਸ਼ਨਲ ਹਾਲਾਤ ਜਿਹੜੇ ਨੇ, ਉਹਨਾਂ ਦੇ ਬਾਰੇ ਦੇ ਵਿੱਚ Dal Khalsa ਦੇ ਰਾਜਨੀਤਿਕ ਸਕੱਤਰ ਸਰਦਾਰ Kanwarpal Singh ਉਹ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰਨਗੇ। ਔਰ ਉਸ ਤੋਂ ਬਾਅਦ ਜੋ ਵੀ ਇਸ ਪ੍ਰੋਗਰਾਮ ਦੇ ਬਾਰੇ ਔਰ ਉਹਨਾਂ ਦੀ ਗੱਲ ਦੇ ਵਿੱਚੋਂ ਜੋ ਵੀ ਸਵਾਲ ਨਿਕਲਣਗੇ, ਉਹ ਸਵਾਲ ਉਹਨਾਂ ਦੀ ਗੱਲਬਾਤ ਤੋਂ ਬਾਅਦ ਲਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।